ਲੈ ਸੁੱਖ ਨਾਲ ਰੰਗ ਭਾਗ ਲੱਗੇ ਪਏ ਹੈਗੇ ਹੈ।
ਕੀ ਹੈ ਇਹ?
ਆਟਾ ਗੁੰਨਦਾ ਤੂੰ, ਹੋਰ ਕੀ ਹੈ?
ਗੁੰਨ ਤਾਂ ਆਟਾ ਬਸ ਮੈਂ।
ਹਾਂ, ਅੱਜ ਤਾਂ ਰੋਟੀ ਪੋਲੀ ਬਣੂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤਿਆਰ ਹੋ ਕੇ ਚੱਲ ਪਏ ਆ ਕੰਮ ਨੂੰ ਤੇ ਸੰਦੀਪ ਹੈਗਾ ਛੁੱਟੀ ਤੇ, ਅੱਜ ਫੇਰ ਛੁੱਟੀ ਤੇ ਹੈ। ਇਹਦੇ ਕੰਮ ਕਰਨ ਦੇ ਲੱਛਣ ਮੈਨੂੰ ਲੱਗਦੇ ਨਹੀਂ। ਅੰਦਰ ਬਾਥਰੂਮ ਜਾ ਤੇ ਹਰਪਾਲ ਗਿਆ ਕੰਮ ਤੇ, ਆਪਾਂ ਵੀ ਚੱਲਦੇ ਦਿਹਾੜੀ। ਚੰਗਾ ਸੰਦੀਪ, ਓਕੇ। ਵਿਆਹ ਵਾਲੇ ਵੀ ਇੱਧਰ ਟੈਂਟ ਫੌੜੀ ਸਾਂਭੀ ਜਾਂਦੇ ਹੈਗੇ। ਦੋ ਤਿੰਨ ਦਿਨ ਇਹਨਾਂ ਨੇ ਸੜਕਾਂ ਸਾਰੀਆਂ ਬੰਦ ਕਰੀ ਰੱਖੀਆਂ। ਇੱਕ ਆਊਟਲੈਟ ਤਾਂ ਬਈ ਹੈਗਾ ਹੀ ਆ ਜਿੱਥੇ ਅਸੀਂ ਕੰਮ ਤੇ ਜਾਂਦੇ ਆ, ਤੇ ਆਹ ਉਹ ਕਲੋਨੀ ਆ ਜਿੱਥੇ ਅਸੀਂ ਰਹਿੰਦੇ ਆ, ਤੇ ਇਹਦੇ ਆ ਨਾਲ ਇੱਕ ਨਵਾਂ ਆਊਟਲੈਟ ਪਿੱਛੇ ਤੱਕ ਆ ਲੱਗਾ ਆ, ਨਵਾਂ ਆਊਟਲੈਟ ਬਣੀ ਜਾਂਦਾ ਉਹ ਮਗਰ ਬਿਲਡਿੰਗ। ਇਹ ਮੈਂ ਤੁਹਾਨੂੰ ਮੂਹਰ ਦੀ ਦਿਖਾਊਂ ਇਹਦਾ ਗੇਟ ਕਿੱਥੇ ਆ ਵੱਡੇ ਰੋਡ ਤੇ ਜਦੋਂ ਗਿਆ। ਇੱਧਰ ਆ ਗਿਆ ਜੀ ਸਾਹਮਣੇ ਆਊਟਲੈਟ, ਤੇ ਆ ਰੋਡ ਕ੍ਰਾਸ ਕਰਕੇ ਹੀ ਸਾਹਮਣੇ ਇੱਧਰ ਵੀ ਆਊਟਲੈਟ ਬਣੀ ਜਾਂਦਾ। ਇੱਥੇ ਹੁੰਦੀ ਸੀ ਬੈਸਟ ਪ੍ਰਾਈਜ਼ ਹੁੰਦਾ ਸੀਗਾ, ਉਹ ਤਾਂ ਬੰਦ ਹੋ ਗਿਆ, ਤੇ ਆ ਸਾਹਮਣੇ ਇਹ ਰੈਡੀ ਹੋਈ ਜਾਂਦਾ, ਬਸ ਇਹਨੂੰ ਜਲਦੀ ਤਿਆਰ ਕਰ ਦੇਣਗੇ, ਬਹੁਤ ਟਾਈਮ ਦਾ ਬਣੀ ਜਾਂਦਾ। ਇੱਥੇ ਪਤਾ ਨਹੀਂ ਕਿਹੜੇ ਕਿਹੜੇ ਸਟੋਰ ਆਉਣਗੇ, ਜੇ ਬਣਿਆ ਤਾਂ ਉਹ ਵੀ ਆਪਾਂ ਦਿਖਾਵਾਂਗੇ। ਤੇ ਹੁਣ ਆਪਾਂ ਚੱਲ ਗਏ ਦਿਹਾੜੀ ਤੇ। ਵਾਕ ਤੇ ਸੱਤ ਅੱਠ ਮੁੰਡੇ ਹੋਰ ਬਾਈ ਨਵੇਂ ਰੱਖ ਲਏ, ਅੱਜ ਕਰਾਉਣੇ ਆ ਮੁੰਡਿਆਂ ਨਾਲ ਜਾਣ ਪਛਾਣ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਬਹੁਤ ਬੜੀਆ ਜੀ, ਫਸਟ ਕਲਾਸ।
ਚਮਕੀ ਜਾਂਦੇ ਹੋ ਜੀ।
ਆ ਤੇਰੀ ਐਸੀ ਕੀ ਤੈਸੀ।
ਉਹ ਹੈਗਾ ਜੀ ਏਡੀ ਜੀ ਅਰਵਿੰਦਰ, ਅਰਵਿੰਦ ਜੀ।
ਅਰਵਿੰਦ ਜੀ, ਅਰਵਿੰਦ ਜੀ ਹਮਾਰੇ।
ਹਾਂ, ਨਵਾਂ ਸਟਾਫ। ਕੀ ਹਾਲ ਹੈ ਕੁਲਦੀਪ? ਇਹ ਮੁੰਡਾ ਵੀ ਕਹਿੰਦੇ ਨਵਾਂ ਹੈ, ਜਵਾਨੀ ਦੇਖ।
ਛਲਾਂਗਾਂ ਮਾਰਦੀ ਜਵਾਨੀ ਹੈ।
ਬਾਕੀ ਨਹੀਂ ਆਏ ਹਜੇ। ਆ ਨਵੀਂ ਮੁੰਡੀ ਆਈ ਆ ਜੀ, ਅਨਮੋਲ ਸਿੰਘ। ਠੀਕ ਹੈ ਬਾਬਾ ਜੀ। ਖਾਨ, ਅਨਮੋਲ ਖਾਨ। ਇੱਕ ਆਪਣਾ ਆ ਸਾਥੀ ਨਵਾਂ ਆਇਆ ਜੀ ਚੰਦ ਖਾਨ, ਯੂਪੀ ਤੋਂ। ਬਾਕੀ ਚਾਰ ਜਾਣੇ ਛੁੱਟੀ ਤੇ ਆ, ਦਸ ਬੰਦੇ ਨਵੇਂ ਆਏ ਆ। ਲਓ ਬਾਬਾ ਜੀ ਆ ਗਏ ਕੰਮ ਤੋਂ, ਦੇਖਦੇ ਹਾਂ। ਉਹ ਖੋਲ ਦੇ ਬਾਹਰ। ਐਡਾ ਕਿ ਤੈਨੂੰ ਚੋਰ ਪੈਂਦੇ ਸੀਗੇ, ਐਡਾ ਕੁੰਡੇ ਲਾਈ ਬੈਠਾ ਅੰਦਰੋਂ।
ਜੋ ਤੇਰੇ ਮੋਹਰਾਂ ਪਾਈਆਂ ਹੋਈਆਂ ਤੇਰੇ।
ਪੰਜ ਰੁਪਏ ਤੇਰੀ ਜੇਬ 'ਚ ਨਹੀਂ ਹੈਗੇ।
ਉਹ ਖੋਲ ਦੇ ਯਾਰ।
ਰੋਟੀ ਰਾਟੀ ਬਣਾ ਲਈ ਬਾਬਾ?
ਦਾਲ ਵੀ ਹੁਣ ਧਰੀ ਚੋ- ਚੋਬਰ ਨੇ ਉੱਠ ਗਈ।
ਹਾਂ, ਜਦੋਂ ਜਮਾਂ ਪਤਾ ਲੱਗ ਗਿਆ ਹੁਣ ਸਰਦਾ ਨਹੀਂਗਾ, ਉਦੋਂ ਦਾਲ ਧਰਤੀ। ਨਹੀਂ ਸਰ ਸਬਜ਼ੀ ਬਈ ਲੜ ਪੂ ਇਹ।
ਇਹਦਾ ਬੁੱਗ ਵੀ ਕੁੱਟੂ ਹੀ ਲੜ ਪਿਆ ਤਾਂ ਅੱਜ ਇਹ।
ਆ ਲੈ ਯਾਰ ਸੰਦੀਪ, ਲੱਡੂ ਖਾ ਲਾ।
ਕੋਲ ਲੱਡੂ
ਵੀਰਾਂ ਨੂੰ ਆਉਂਦੇ ਸਬਜ਼ੀ ਬਣਦੀ ਬਣੀ ਬਣਾਈ ਹਜੇ।
ਲੱਡੂ ਖਾ ਲੈ, ਲੱਡੂ ਖਾ ਲੈ।
ਤੇ ਤੈਨੂੰ ਇੱਥੇ ਰਹਿਣ ਨੂੰ ਕਿਸੇ ਨੇ ਕਿਹਾ ਸੀਗਾ?
ਤੇ ਆ ਲੱਤਾਂ ਤਾਣੀ ਸਾਰਾ ਦਿਨ ਇੱਥੇ ਹੀ ਕੱਢਤੀ ਆਲੰਗ, ਇੱਥੇ ਲਾਤੀ ਬੈੱਡ ਤੇ ਜਮਾ ਅੱਜ ਕਿ ਗਿਆ ਸੀ ਕਿਸੇ ਪਾਸੇ?
ਕਿਸੇ ਪਾਸੇ ਨਹੀਂ ਗਿਆ ਮੈਂ, ਅੱਜ ਇਸ ਕਮਰੇ ਤੋਂ ਬਾਹਰ ਹੀ ਨਹੀਂ ਨਿਕਲਿਆ, ਕੁੰਡੀ ਲਾ ਕੇ ਸੁੱਤਾ ਰਿਹਾ ਸਾਰਾ ਦਿਨ।
ਲਓ ਬਾਬਾ ਜੀ, ਕਮਰੇ 'ਚ ਆ ਗਏ ਤੇ ਆਟਾ ਸਵੇਰੇ ਮੁੰਡੇ ਗੁੰਨ ਕੇ ਗਏ ਸੀਗੇ। ਸਵੇਰੇ ਰੋਟੀਆਂ ਨਹੀਂ ਬਣਾਈਆਂ ਪਰ ਆਟਾ ਗੁੰਨ ਕੇ ਗਏ ਸੀ। ਤੇ
ਚਿੜੀਆਂ ਨੇ ਠੁੰਗਾ ਮਾਰੀ ਹੁੰਦੀਆਂ ਜਿਵੇਂ।
ਚਿੜੀਆਂ ਠੁੰਗਾ ਮਾਰਦੀਆਂ ਨਾ, ਉਵੇਂ ਕਰੀ ਜਾਂਦਾ। ਕੀ ਹੋ ਗਿਆ ਹਰਪਾਲ?
ਆਟੇ ਨੂੰ ਕੁਛ ਨਹੀਂ ਹੋਇਆ।
ਹਾਂ।
ਮੇਰੀ ਗੱਲ ਸੁਣ, ਤੂੰ ਆਪਦੇ ਸਟੋਰ ਤੋਂ ਨਹੀਂ ਕਹਿ ਕੇ ਆਇਆ ਸੀ ਆ?
ਹਾਂ। ਕੀ ਕਹਿ ਕੇ?
ਕਹਿੰਦੇ ਨਾਲ ਦੇ ਕਹਿੰਦੇ ਵੀ ਰੋਟੀਆਂ ਕਰਲੀਆਂ ਹੁੰਦੀਆਂ, ਆਟਾ ਤੁਸੀਂ ਗੁੰਨ ਕੇ ਤੇ ਨਾਲ।
ਹਾਂ, ਨਵਾਂ ਮੁੰਡਾ ਆਇਆ ਨਾ ਕੁਲਦੀਪ, ਉਹ ਮੈਂ ਉਹ ਤੋਂ ਪਜਾਮਾ ਰੋਟੀਆਂ ਵਾਲੀਆਂ ਕੱਢੀਆਂ, ਕਹਿੰਦਾ ਤੁਸੀਂ ਆਟਾ ਗੁੰਨ ਕੇ ਨਾ ਨਾਲ ਦੀ ਨਾਲ ਪਕਾ ਲੈਂਦੇ ਹੋ ਕਹਿੰਦਾ।
ਅੱਛਾ।
ਤਾਂ ਹੀ ਫਿਰ ਅੱਜ ਸਵੇਰੇ ਸਵੇਰੇ ਆਟਾ ਗੁੰਨ ਗਏ ਤੇ
ਮੈਂ ਤੜਕੇ ਤਾਂ ਹੀ ਕਿਹਾ ਵੀ ਰੋਟੀਆਂ ਕਰਲੀਆਂ ਨਾ ਹੋਣ।
ਮੈਂ ਤੜਕੇ ਮਤਲਬ ਕੀ?
ਹੁਣ
ਤੂੰ ਆਟਾ ਗੁੰਨ ਗਿਆ ਤੜਕੇ।
ਤੇ ਮੈਂ ਕਿੱਧਰੋਂ ਆ ਗਿਆ ਸੀ ਵਿੱਚ? ਆ ਬੰਦੇ ਨੂੰ ਮੈਂ ਹੀ ਲੈ ਕੇ ਬਹਿ ਜਾਂਦੀ ਹੈ।
ਲੈ ਫਿਰ
ਤੇ ਬਾਬਾ ਸ਼ਰੀਕਾ ਕਰਦਾ ਤੇਰੇ ਨਾਲ।
ਮੈਂ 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 ਕਹਤਾ ਤਾਂ ਫਿਰ ਇਹਦਾ ਮਤਲਬ ਕੀ? ਅੱਛਾ।
ਵੀ ਆਟਾ ਤੂੰ ਗੁੰਨਿਆਗਾ, ਤੇ ਤਾਂ
ਅੱਛਾ।
ਹੁਣ ਤੂੰ
ਗੁੰਨਣਾ ਹੀ ਨਹੀਂ ਆਉਂਦਾ ਆਟਾ।
ਆਓ ਹੋ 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 ਹੋ, ਤੂੰ ਇਹ ਗੱਲ ਰਹਿਣ ਦੇ।
ਇਹ ਕਲਾਕਾਰੀਆਂ ਕਰਨ ਵਾਲਾ ਸਿਰਫ ਤੁਹਾਨੂੰ ਰੋਟੀ ਖਵਾਉਣ ਵਾਲਾ ਕੱਲਾ ਮੈਂ ਆ ਇੱਥੇ। ਮੈਂ ਨਾ ਹੋਵਾਂ ਤਾਂ ਭੁੱਖੇ ਮਰ ਜਾਂਦੇ ਸੀ।
ਆ ਦੇ ਮੈਂ ਆ ਗਈ ਫੇਰ ਹੁਣ ਵਿੱਚ ਮੈਂ
ਫਿਰ ਮੈਂ ਆ ਗਈ। ਫਿਰ ਮੈਂ ਆ ਗਈ।
ਮੈਂ ਤਾਂ ਬਈ ਮੈਂ ਬਈ ਮੈਂ ਤਾਂ ਮੈਂ ਹੈਗਾ ਕਿਉਂਕਿ ਮੈਂ ਤੁਹਾਨੂੰ ਖਵਾਉਣਾ ਹੈਗਾ।
ਲਿਆ, ਮੈਂ ਕਿਉਂ ਲਿਆਂਦੀ ਹੈਗੀ?
ਤੇ ਫਿਰ ਮੈਂ ਵੀ ਸਬਜ਼ੀ ਬਣਾ ਕੇ ਖਵਾਉਣਾ ਹੈ, ਮੇਰੇ 'ਚ ਮੈਂ ਹੈਗੀ ਹੈ।
ਤੇ ਤੂੰ ਸਬਜ਼ੀ ਵਾਸਤੇ ਕਹਿਣਾ, ਤੂੰ ਆ- ਆਟੇ ਵਾਸਤੇ ਕਿਵੇਂ ਬੋਲੇਗਾ? ਤੇਰਾ ਬੁੱਕ ਕੁੱਟੂ ਮੈਂ।
ਇਹ ਇਹਦਾ ਬੁੱਗ ਤਾਂ ਕੁੱਟਣਾ ਚਾਹੀਦਾ, ਸਾਲਾ ਦਾਲ ਨੂੰ ਵੀ ਸਬਜ਼ੀ ਕਹਿੰਦਾ, ਸਬਜ਼ੀ ਨੂੰ ਵੀ ਦਾਲ ਹੀ ਕਹਿੰਦਾ।
ਮੈਂ ਤਾਂ ਯਾਰ ਮੈਂ ਤਰੀ ਵਾਲੀ ਨੂੰ ਦਾਲ ਕਹੂੰਗਾ, ਮੂੰਗੀ ਨੂੰ ਵੀ ਦਾਲ ਕਹੂੰਗਾ।
ਓਏ ਖਵਾ ਖਵਾ ਦੋ ਜੇ ਇੱਕ ਅੱਧੀ ਰੋਟੀ ਖਵਾਉਣੀ ਆ ਤੇ ਭੈਣ ਦੇ ਯਾਰ ਆਉਂਦੇ ਹੀ ਲੱਗ ਜਾਂਦੇ ਆ, ਆਟਾ ਦਾਲ ਸਬਜ਼ੀ ਦਾਲ ਸਬਜ਼ੀ ਰੋਜ਼।
ਹੁਣ ਕੌਣ ਬੋਲਿਆ ਸੀਗਾ ਯਾਰ?
ਹੁਣ ਮੇਰੀ ਗੱਲ ਸੁਣ, ਮੈਂ ਸਬਜ਼ੀ ਬਣਾਈ ਹੈ, ਦੱਸਾਂ ਕਿਹਦੀ?
ਹਾਂ। ਹੂੰ
ਗੋਭੀ ਦੀ ਤੇ ਗਾਜਰਾਂ ਦੀ ਸੁੱਕੀ ਸਬਜ਼ੀ ਬਣਾਈ ਹੈ। ਓਏ ਉਹਨੂੰ ਵੀ ਸਾਲਾ ਦਾਲ ਹੀ ਕਹਿੰਦਾ ਹੈਗਾ ਭੈਣ ਚੋ।
ਨਹੀਂ, ਮੇਰੀ ਗੱਲ ਸੁਣ, ਜੇ ਮੈਂ ਦਾਲ ਤੂੰ ਮੇਰੀ ਗੱਲ ਸੁਣ ਲਾ ਹੁਣ ਯਾਰ, ਜੇ ਮੈਂ ਦਾਲ ਕਹਿੰਦਾ ਤਾਂ ਖਾਧੀ ਨਹੀਂ ਜਾਣੀ ਹੁਣ ਉਹ?
ਦਾਲ ਪਾਣੀ ਤਰੀ ਵਾਲੀ ਹੁੰਦੀ ਹੈ ਕਿ ਹਾਂ।
ਖਾਧੀ ਨਹੀਂ ਜਾਣੀ।
ਦਾਲ ਜਿਹੜੀ ਦਾਲ ਦਾਲ ਹੁੰਦੀ ਹੈ, ਖਾਧੀ ਤਾਂ ਸਾਰਾ ਕੁਝ ਹੀ ਹੈ,
ਬਿੱਟੂ ਮੈਂ ਤੂੰ ਆਇਓ ਬਿੱਟੂ, ਹੁਣ ਤੂੰ ਦੱਸ, ਖਾਧੀ ਜਾਊਗੀ?
ਹੂੰ ਖਾਧੀ ਜਾਊਗੀ।
ਬਸ ਫਿਰ ਦਾਲ ਹੋਵੇ ਸਬਜ਼ੀ ਹੋਵੇ ਖਾਧੀ ਤਾਂ ਜਾਊਗੀ।
ਪਰ ਹੁੰਦੀ ਤਾਂ ਦਾਲ ਸਬਜ਼ੀ ਆ ਉਹ।
ਪਰ ਬਾਈ ਅਗਲੇ ਨੇ ਮੂੰਗੀ ਥੋੜਾ ਬਣਾਈ ਹੈਗੀ, ਇੰਨੀ ਵਧੀਆ ਸਬਜ਼ੀ ਬਣਾਈ ਹੈਗੀ।
ਹਾਂ ਹਾਂ, ਗੱਲ ਸਬਜ਼ੀ ਫੇਰ ਗੱਲ ਮੂੰਹ ਚ ਸਬਜ਼ੀ ਨਿਕਲੀ ਹੈ ਨਾ।
ਹੈ ਕਿ ਕਿੱਥੇ ਮੂੰਗੀ ਬਾਬਾ, ਕਿੱਥੇ ਗੋਭੀ ਤੇ ਗਾਜਰ।
ਹਾਂ।
ਤੂੰ ਬੇਇੱਜ਼ਤੀ ਕਰਦਾ ਯਾਰ ਅਗਲੇ ਦੀ।
ਰੋਟੀ ਖਾਣੀ ਹੈ ਕਿ ਨਹੀਂ?
ਰੋਟੀ ਤਾਂ ਹੁਣ ਖਾਵਾਂਗੇ।
ਤੇ ਬਸ ਫਿਰ ਬੋਲੋ ਨਾ ਬਾਹਲਾ। ਮੈਂ ਟਿੰਡਰ ਜਾਂਦਾ ਹੁਣ, ਮੈਂ ਕੰਮ ਕੁਮ ਵਿੱਚ ਹੀ ਛੱਡ ਦੇਣਾ ਹੁਣ।
ਤੁਹਾਨੂੰ ਨਹੀਂ ਪਤਾ ਫਿਰ ਕੰਮ ਵਿੱਚ ਹੀ ਛੱਡ ਦਿੰਦਾ।
ਅਸੀਂ ਮੋਟੀਆਂ ਮੋਟੀਆਂ ਲਾ ਕੇ ਮਿੰਟ ਚ ਪਰਾਂ ਮਾਰਾਂਗੇ ਮੈਂ ਤੇ ਸੰਦੀਪ।
ਹਾਂ, ਕੌਣ? ਮੈਂ ਚਲੋ ਫਿਰ।
ਅਸੀਂ ਆਪ ਆ ਪੂਰੀਆਂ ਹੀ ਲਾਵਾਂਗੇ, ਉੱਥੇ ਹੀ ਖਾ ਕੇ ਅੰਦਰ ਹੀ ਫੇਰ ਆਵਾਂਗੇ ਬਾਹਰ।
ਇਹ ਤਾਂ ਗਲਤ ਗਲਤ
ਕੁੰਡਾ ਲਾ ਕੇ ਉੱਧਰ ਹੀ ਬਹਿਣਾ।
ਆ। ਕਰਾ ਲੈ ਚੈੱਕ ਫਿਰ ਇਧਰ ਆਉਣੀ।
ਲੈ ਸੁੱਖ ਨਾਲ ਰੰਗ ਭਾਗ ਲੱਗੇ ਪਏ ਹੈਗੇ ਹੈ।
ਕੀ ਹੈ ਇਹ?
ਆਟਾ ਗੁੰਨਦਾ ਤੂੰ, ਹੋਰ ਕੀ ਹੈ?
ਗੁੰਨ ਤਾਂ ਆਟਾ ਬਸ ਮੈਂ।
ਹਾਂ, ਅੱਜ ਤਾਂ ਰੋਟੀ ਪੋਲੀ ਬਣੂਗੀ।
ਦੋ ਰੋਟੀਆਂ ਘਟ ਗਈਆਂ। ਚੱਲ ਚਿੜੀਆਂ ਦੇ ਚੱਲ
ਚੱਲ ਕੋਈ ਸਾਡਾ ਚਿੜੀਆਂ ਦਾ ਚੰਬਾ ਵੇ।
ਜੀਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਦਾਣੇ ਦਾਣੇ ਤੇ ਲਿਖਿਆ ਹੁੰਦਾ, ਕਹਿੰਦੇ ਖਾਣ ਵਾਲੇ ਦਾ ਨਾਂ। ਚਿੜੀਆਂ ਖਾਣਗੀਆਂ। ਚਲੋ।